ਲੈ ਵੀ ਸੱਜਣੋ, ਅੱਜ ਨਾ ਇੱਕ ਆਪਾਂ ਤੁਹਾਡੇ ਵਾਸਤੇ ਮੱਝ ਲੈ ਕੇ ਆਏ ਆ ਬਈ। ਮੱਝ ਕੀ ਆ, ਜਮਾ ਹਨਾ ਨਗੀਨਾ ਹੀ ਆ ਬਾਈ ਹਨਾ, ਪੂਰੀ ਟੌਪ ਦੀ ਮੱਝ ਆ ਬਾਈ, ਵੱਡੀ ਆ। ਦੇਖ ਲਓ ਤੁਸੀਂ, ਚੌੜੀ ਚੂੜੀ ਮੱਝ ਚੈੱਕ ਕਰੋ ਯਾਰ ਹਨਾ, ਬਹੁਤ ਜ਼ਿਆਦਾ ਚੌੜੀ ਆ ਬਾਈ, ਮੂੰਹ ਮੱਥੇ ਦੀ ਬਹੁਤ ਸੋਹਣੀ ਆ। ਮੰਜਾ ਡਾਲੋ, ਪੰਡ ਲੇਵੇ ਦੀ ਲਈ ਫਿਰਦੀ ਆ ਬਾਈ ਨਾਲ ਇਹ, ਠੀਕ ਹੈ। ਤੇ ਗੱਭਣ ਹੈ ਸੱਜਣੋ, ਸੂਣ ਦੇ ਵਿੱਚ ਇਹਦੇ ਦਿਨ ਰਹਿੰਦੇ ਆ 10 ਕੁ ਦਿਨ ਬਾਈ ਦੱਸਦਾਗਾ। ਬਾਈ ਜੀ, ਆਪਣਾ ਨਾਮ ਤੇ ਪਿੰਡ ਦੱਸ ਦਈਏ ਜੀ ਇੱਕ ਵਾਰੀ।
ਮੇਰਾ ਨਾਮ ਨਿਰਮਲ ਸਿੰਘ ਜੀ, ਪਿੰਡ ਜੈ ਸਿੰਘ ਵਾਲਾ।
ਠੀਕ ਹੈ ਜੀ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਜੀ। ਲੈ ਵੀ ਸੱਜਣੋ, ਪਹਿਲਾਂ ਮੈਂ ਨਾ ਤੁਹਾਨੂੰ ਇਹਦਾ ਅੱਡਰ ਦਿਖਾ ਦਾਂ ਹਨਾ, ਪਹਿਲਾਂ ਨੇੜ ਤੋਂ ਦਿਖਾ ਦਿੰਦੇ ਜੀ, ਫਿਰ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਈਏ। ਲੈ ਤੁਹਾਨੂੰ ਮੂੰਹ ਮੱਥਾ ਚੈੱਕ ਕਰਾ ਦਈਏ ਬਈ ਹਨਾ। ਮੂੰਹ ਮੱਥਾ ਵੀ ਬਹੁਤ ਸੋਹਣੀ ਆ ਬਈ ਹਨਾ। ਜਦੋਂ ਮੈਂ ਬਾਈ ਦੀ ਮੱਝ ਆ ਕੇ ਦੇਖੀ, ਮਹਾ ਯਾਰ ਨਗੀਨਾ ਸਾਂਭੀ ਬੈਠਾ। ਲੈ ਬਾਈ ਤੋਰ ਦੇ ਹਨਾ ਆਪਾਂ ਮਾੜੀ ਜੀ ਇੱਕ ਵਾਰੀ ਤੋਰ ਦੋ ਬਾਈ ਮਾੜੀ ਜੀ। ਲੈ ਵੀ ਤੁਹਾਨੂੰ ਤੋਰ ਦਿਖਾਉਣੇ ਆ ਬਾਈ ਆਪਾਂ ਮੱਝ ਦੀ।
ਹੌਲੀ ਚੱਲ, ਹੌਲੀ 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 ਤੁਰ।
ਸਿਰਾ ਲਾਇਆ ਪਿਆ ਜਮਾ ਬਾਈ। ਕਿੰਨਵੇਂ ਸੂਏ ਸੂਣਾ ਬਾਈ ਇਹਨੇ?
ਤੀਜੇ ਸੂਏ ਜੀ।
ਤੀਜੇ ਸੂਏ ਸੂਣਾਗਾ।
ਹਾਂਜੀ, ਆਪਾਂ ਪਹਿਲੇ ਸੂਏ ਲਿਆਏ ਸੀ।
ਪਹਿਲੇ ਸੂਏ ਲਿਆਂਦਾ ਸੀ।
ਹਾਂਜੀ।
ਤੇ ਬਾਈ ਇਹ ਆਪਣੇ ਕੋਲੇ ਕਿੰਨਾ ਦੁੱਧ ਆ ਇਹਨੇ ਦਿੱਤਾਗਾ?
20 ਕਿਲੋ ਵੀਰ ਜੀ।
20 ਕਿਲੋ ਤੁਹਾਡੇ ਕੋਲੇ, ਮਤਲਬ ਤੁਸੀਂ ਚੋਇਆ ਜੀ ਇਹਦਾ?
ਹਾਂਜੀ ਹਾਂਜੀ।
ਠੀਕ ਹੈ। ਹੁਣ ਬਾਈ ਇਹਦੇ ਸੀਮਨ ਦਾ ਕੋਈ ਰਿਕਾਰਡ ਹੈਗਾ? ਟੀਕਾ ਕਿਹੜਾ ਲੱਗਿਆ ਇਹਦੇ?
ਇਹਦੇ ਨਹੀਂ, ਸਾਡੇ ਪਿੰਡ ਇੱਥੇ ਆਪਣੇ ਪਿੰਡ ਚ ਸਾਹਣ ਆ ਜੀ ਆਪਣਾ ਮੁਰ੍ਹਾ ਨਸਲ ਦਾ। ਬਾਈ ਮੈਂਬਰ ਕੋਲੇ।
ਠੀਕ ਹੈ ਜੀ।
ਉਹ ਤੋਂ ਗੱਭਣ ਆ ਜੀ।
ਠੀਕ ਹੈ ਜੀ। ਉਹ ਤੋਂ ਗੱਭਣ ਹੈ ਜੀ ਇਹ?
ਹਾਂਜੀ।
ਠੀਕ ਹੈ। ਲੈ ਵੀ ਸੱਜਣੋ, ਪੂਰੇ ਟੌਪ ਦੇ ਸਾਹਣ ਤੋਂ ਬਾਈ ਗੱਭਣ ਹਨਾ, ਮੁਰ੍ਹਾ ਨਸਲ ਦੇ ਤੋਂ। ਤੇ ਬਾਈ ਕਹਿੰਦਾ ਦੁੱਧ ਚਵਾਜੂ ਬਾਈ 20 ਕਿਲੋ ਸਾਡੇ ਕੋਲੇ ਦਿੱਤਾਗਾ। ਤੇ ਬਾਈ ਆਪਾਂ ਰੇਟ ਦੀ ਗੱਲ ਕਰ ਲਈਏ, ਕੀ ਰੇਟ ਹੈ?
ਰੇਟ 5 ਲੱਖ ਜੀ।
5 ਲੱਖ ਰੁਪਇਆ।
ਹਾਂਜੀ।
ਮਾਣ ਤਾਣ ਕਰ ਦੋਗੇ ਬਾਈ?
ਕਰ ਦਾਂਗੇ।
ਲੈ ਵੀ ਸੱਜਣੋ, ਰੇਟ ਬਾਈ ਨੇ ਡਿਮਾਂਡ ਕੀਤੀ ਹੈ ਬਾਈ 5 ਲੱਖ ਰੁਪਇਆ ਹਨਾ। ਮੱਝ ਜਾਊਗੀ 20 ਲੀਟਰ ਤੋਂ ਬਾਈ ਕਹਿੰਦਾ ਵੀ ਪਲੱਸ ਜਾਣੀ ਆ, ਤੇ ਸੋਹਣੀ ਬਹੁਤ ਆ ਬਾਈ ਮੱਝ ਹਨਾ। ਅੱਗੇ ਜੇ ਕਿਸੇ ਨੇ 9 ਮਹੀਨੇ ਬਾਈ।
ਠੰਡੀ ਸੀਲ ਬਹੁਤ ਆ, 9 ਮਹੀਨੇ ਦੁੱਧ ਦਿੱਤਾ।
ਅੱਗੇ ਬਰੀਡਿੰਗ ਬਰੂਡਿੰਗ ਕਰਨੀ ਹੋਵੇ ਬਾਈ ਯਾਰ ਕਿਸੇ ਬੰਦੇ ਨੇ ਹਨਾ, ਤਾਂ ਉਹ ਵੀ ਬਹੁਤ ਮਤਲਬ ਵਧੀਆ ਰਹੂ ਉਹਦੇ ਵਾਸਤੇ ਵੀ। ਡਿਮਾਂਡ 5 ਲੱਖ ਰੁਪਇਆ, ਪਿੰਡ ਜੈ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਬਾਈ ਹਨਾ। ਤੇ ਲੈ ਵੀ ਸੱਜਣੋ, ਕਰ ਦਿਓ ਵੀਡੀਓ ਸ਼ੇਅਰ, ਜੇ ਕਿਸੇ ਨੂੰ ਚਾਹੀਦੀ ਹੋਈ ਨੰਬਰ ਦੇ ਦੇਣਾ ਮੈਂ ਸਕਰੀਨ ਤੇ, ਠੀਕ ਹੈ ਬਾਈ। ਤੇ ਬਾਈ ਨਾਲ ਤੁਸੀਂ ਗੱਲ ਕਰ ਲਿਓ। ਤੇ ਇੱਕ ਵਾਰੀ ਤੁਹਾਨੂੰ ਥਣ ਹੋਰ ਥੋੜਾ ਜਿਹਾ ਨੇੜ ਤੋਂ ਦਿਖਾ ਦੇਣਾ ਬਾਈ ਹਨਾ।
ਮਗਰੋਂ ਵਿਖਾ ਦਿਓ ਜੀ।
ਹਾਂ, ਮਗਰੋਂ ਤੁਹਾਨੂੰ ਦਿਖਾਉਣਾ ਬਾਈ ਮੈਂ ਸਾਰਾ ਇਹਦਾ ਅੱਡਰ ਵਗੈਰਾ ਕੁਆਲਿਟੀ। ਹਾਂ ਲਓ ਜੀ, ਕਮਾਲ ਆ ਬਾਈ, ਅੱਡਰ ਉੱਡਰ ਬਹੁਤ ਸੋਹਣਾ ਜਿਹੜਾ ਇਹਨੇ ਤਿਆਰ ਕੀਤਾ ਹੋਇਆ ਬਾਈ। ਤੇ ਲਓ ਜੀ, ਜੇ ਕਿਸੇ ਨੂੰ ਚਾਹੀਦੀ ਆ ਬਾਈ ਤਾਂ ਕਰ ਲਿਓ ਬਾਈ ਨਾਲ ਸੰਪਰਕ, ਠੀਕ ਹੈ ਜੀ। ਧੰਨਵਾਦ ਬਾਈ, thank you.